ਦੇਖੋ, 30/11 ਨੂੰ ਇੱਕ ਫਾਇਰਿੰਗ ਇਨਸੀਡੈਂਟ ਜਿਹੜਾ ਬਲਟੋਆ ਦੇ ਵਿੱਚ ਆਪਣੇ ਥਾਣੇ ਦੇ ਲਾਗੇ ਮੋਬਾਈਲਾਂ ਵਾਲੀ ਦੁਕਾਨ ਤੇ ਹੋਇਆ ਸੀ, ਜਿਹੜੀ ਸਬਰੀਨ ਤੇ ਬਬਲੂ ਮੋਬਾਈਲ ਸ਼ਾਪ ਸੀ, ਉਹਦੇ ਤੇ ਫਾਇਰਿੰਗ ਇੱਕ ਕਾਰ ਨੇ ਕੀਤੀ। ਸੋ ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ, ਮਾਨਯੋਗ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਵੱਲੋਂ ਜਿਹੜੇ ਮਾੜੇ ਅਨਸਰ ਉਹਨਾਂ ਦੇ ਖਿਲਾਫ ਇੱਕ ਜਿਹੜੀ ਆ ਮੁਹਿੰਮ ਚਲਾਈ ਗਈ ਹੈ। ਸੋ ਇਸ ਲੜੀ ਦੇ ਵਿੱਚ ਜਿਹੜੀ ਬਲਟੋਆ ਪੁਲਿਸ ਨੇ ਵੀ ਕਾਫੀ ਮਿਹਨਤ ਕੀਤੀ ਹੈ, ਸੀਆਈਏ ਸਟਾਫ ਨੇ ਵੀ ਕਾਫੀ ਮਿਹਨਤ ਕੀਤੀ ਹੈ। ਸੋ ਇਹਦੇ ਵਿੱਚ ਅਸੀਂ ਜਿਹੜੇ ਇਹ ਵਿਅਕਤੀ, ਇਹਨਾਂ ਦੇ ਵਿੱਚੋਂ ਤਿੰਨ ਵਿਅਕਤੀ ਅਸੀਂ ਗ੍ਰਿਫਤਾਰ ਕੀਤੇ। ਟੋਟਲ ਇਹ ਪੰਜ ਜਣਿਆਂ ਦਾ ਗੈਂਗ ਸੀਗਾ, ਜਿਹਦੇ ਵਿੱਚ ਚਾਰ ਇੱਥੇ ਤੇ ਇੱਕ ਜਿਹੜਾ ਉਹ ਵਿਦੇਸ਼ ਦੇ ਵਿੱਚ ਆ। ਇਹਦੇ ਵਿੱਚ ਅਸੀਂ ਬਲਵਿੰਦਰ ਸਿੰਘ ਬਿੰਦੂ, ਗੁਰਭਿੰਦਰ ਸਿੰਘ ਤੇ ਪ੍ਰੀਤਮ ਸਿੰਘ, ਜਿਹੜੇ ਤਿੰਨ ਦੋਸ਼ੀ ਨੇ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸੋ ਜਿਹੜੀ ਇਹਨਾਂ ਨੇ ਮੌਕੇ ਤੇ ਵਰਤੀ ਗਈ ਕਾਰ, ਉਹ ਵੀ ਰਿਕਵਰ ਕਰ ਲਈ ਹੈ। ਇਹਦੇ 'ਚ ਗੁਰਦੇਵ ਸਿੰਘ ਆ ਜਿਹੜਾ ਜੰਡ ਪਿੰਡ ਦਾ ਰਹਿਣ ਵਾਲਾ, ਉਹ ਅਜੇ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ। ਤੇ ਇੱਕ ਅੰਮ੍ਰਿਤਪਾਲ ਆ ਜਿਹੜਾ ਕਪੂਰਥਲੇ ਏਰੀਆ ਦਾ ਰਹਿਣ ਵਾਲਾ ਤੇ ਬਲਵਿੰਦਰ ਬਿੰਦੂ ਦਾ ਇਹ ਸਾਲਾ ਆ। ਇਸ ਟਾਈਮ ਪੁਰਤਗਾਲ ਦੇ ਵਿੱਚ ਆ। ਇਹਨੇ ਉੱਥੋਂ ਇਹਨੂੰ ਕਹਿ ਕੇ ਜਿਹੜੀ ਆ ਇਹਨਾਂ ਨੂੰ ਐਕਸਟੋਰਸ਼ਨ ਕਾਲਾਂ ਜਿਹੜੀਆਂ ਵਿਦੇਸ਼ ਤੋਂ ਆਉਂਦੀਆਂ ਸੀ, ਉਹ ਕਰਵਾਈਆਂ ਸੀ। ਸੋ ਇਹਨਾਂ ਨੇ ਇਹਦੇ ਕੋਲੋਂ 25 ਲੱਖ ਰੁਪਏ ਦੀ ਜਿਹੜੀ ਆ ਡਿਮਾਂਡ ਕੀਤੀ। ਸੋ ਬੜੀ ਵੱਡੀ ਸਫਲਤਾ ਹਾਸਲ ਹੋਈ ਆ। ਇਹਦੇ ਵਿੱਚ ਅਸੀਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ, ਵਰਤੀ ਗਈ ਕਾਰ ਵੀ ਰਿਕਵਰ ਕਰ ਲਈ ਆ ਤੇ ਵਰਤਿਆ ਗਿਆ ਪਿਸਟਲ ਜਿਹੜਾ ਕੰਟਰੀ ਮੇਡ ਆ, ਉਹ ਵੀ ਅਸੀਂ ਬਰਾਮਦ ਕਰ ਲਿਆ। ਦੋਸ਼ੀਆਂ ਦਾ ਰਿਮਾਂਡ ਅਸੀਂ ਜਿਹੜਾ ਕੋਰਟ ਵੱਲੋਂ ਲਿਆ ਹੋਇਆ, ਜਿਹੜਾ ਹਜੇ ਵੀ ਜਾਰੀ ਹੈ। ਸੋ ਇਹਨਾਂ ਦੀ ਪੁੱਛਗਿੱਛ ਜਾਰੀ ਹੈ, ਜਿੱਥੇ ਇੱਥੇ ਵੀ ਪੁੱਛਗਿੱਛ ਤੇ ਸੀਆਈਏ ਸਟਾਫ ਵੱਖਰੇ ਤੌਰ ਤੇ ਵੀ ਇਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ, ਕਿਉਂਕਿ ਅਜਿਹੀਆਂ ਵਾਰਦਾਤਾਂ ਹੋਰ ਵੀ ਆਪਣੇ ਇਲਾਕੇ 'ਚ ਹੋਈਆਂ, ਤਾਂ ਇਹਨਾਂ ਬਾਰੇ ਵੀ ਇਹਨਾਂ ਪਾਸੋਂ ਜਿਹੜੀ ਹੈ ਪੁੱਛਗਿੱਛ ਕੀਤੀ ਜਾਊਗੀ।
ਠੀਕ।